ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ 2024 ਦਾ ਲੋਕ ਸਭਾ ਚੁਣਾਵ ਆ ਜਿਹੜਾ ਉਹ ਨੇੜੇ ਆ ਰਿਹਾ। ਇਸ ਚੁਣਾਵ ਨੂੰ ਦੇਖਦੇ ਹੋਏ ਦੇਸ਼ ਦੀਆਂ ਸਾਰੀ ਰਾਜਨੀਤਿਕ ਪਾਰਟੀਆਂ ਆਪਣੇ ਆਪਣੇ ਤਰੀਕੇ ਨਾਲ ਚੁਣਾਵ ਪ੍ਰਚਾਰ 'ਚ ਲੱਗ ਗਈਆਂ ਨੇ। ਗੱਲ ਕਰੀਏ ਕਾਂਗਰਸ ਪਾਰਟੀ ਦੀ, ਉਹ ਦੇਸ਼ ਵਿੱਚ ਨਿਆਂ ਯਾਤਰਾ ਕੱਢ ਰਹੀ ਹੈ। ਦੂਜੇ ਪਾਸੇ ਪੰਜਾਬ ਦੇ ਵਿੱਚ ਅਕਾਲੀ ਦਲ ਪੰਜਾਬ ਬਚਾਓ ਯਾਤਰਾ ਕੱਢ ਰਿਹਾ ਤੇ ਤੀਸਰੀ ਪਾਰਟੀ ਹੈ ਜਿਹੜੀ ਬੀਜੇਪੀ, ਉਹ ਪੰਜਾਬ ਦੇ ਵਿੱਚ ਚਲੋ ਗਾਂਵ ਅਭਿਆਨ ਹੈ ਜਿਹੜਾ, ਉਹਦੇ ਤਹਿਤ ਲੋਕਾਂ ਨੂੰ ਜੋੜਨ ਲਈ ਆਪਣੀ ਇੱਕ ਮੁਹਿੰਮ ਸ਼ੁਰੂ ਕਰਨ ਜਾ ਰਹੀ ਹੈ। ਇਸੀ ਕੜੀ ਦੇ ਤਹਿਤ ਏਸ਼ੀਆ ਦੀ ਸਭ ਤੋਂ ਬੜੀ ਅਨਾਜ ਮੰਡੀ ਖੰਨਾ ਵਿੱਚ ਆਮ ਆਦਮੀ ਪਾਰਟੀ ਇੱਕ ਰੈਲੀ ਕਰਨ ਜਾ ਰਹੀ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਸੀਐਮ ਭਗਵੰਤ ਮਾਨ ਪਹੁੰਚ ਰਹੇ ਨੇ। ਇਸ ਰੈਲੀ ਵਿੱਚ ਪੰਜਾਬ ਦੇ ਲੋਕਾਂ ਲਈ ਵੱਡੇ ਐਲਾਨ ਹੋ ਸਕਦੇ ਨੇ। ਜੇ ਅਸੀਂ ਗੱਲ ਕਰੀਏ ਆਪਣੇ ਹਲਕੇ ਖੰਨਾ ਦੀ, ਤਾਂ ਖੰਨਾ ਦੀ ਇੱਕ ਬਹੁਤ ਬੜੀ ਮੰਗ ਰਹੀ ਹੈ ਖੰਨੇ ਨੂੰ ਜ਼ਿਲ੍ਹਾ ਬਣਾਉਣ ਦੀ। ਖੰਨੇ ਦੇ ਲੋਕਾਂ ਨੇ ਪਹਿਲਾਂ ਕਾਂਗਰਸ, ਫਿਰ ਅਕਾਲੀ ਦਲ, ਦੋਨਾਂ ਤੇ ਭਰੋਸਾ ਜਤਾਇਆ ਸੀ ਕਿ ਇਹ ਖੰਨੇ ਨੂੰ ਜ਼ਿਲ੍ਹਾ ਬਣਾਉਣਗੇ, ਜਦਕਿ ਇਹ ਸਰਕਾਰਾਂ ਨੇ ਚੁਣਾਵ ਦੇ ਦੌਰਾਨ ਵਾਅਦੇ ਵੀ ਕੀਤੇ ਸੀ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਜਿਹੜੇ ਇੱਥੇ ਵਿਧਾਇਕ ਸੀ, ਉਹਨਾਂ ਨੇ ਵੀ ਚੁਣਾਵ ਦੇ ਦੌਰਾਨ ਇਹ ਵਾਅਦਾ ਕੀਤਾ ਸੀ ਵੀ ਸਾਡੀ ਸਰਕਾਰ ਆਉਣ ਤੇ ਖੰਨੇ ਨੂੰ ਜ਼ਿਲ੍ਹਾ ਬਣਾਇਆ ਜਾਊਗਾ। ਹੁਣ ਅਸੀਂ ਦੇਖਦੇ ਹਾਂ ਕਿ ਇਸ ਰੈਲੀ ਵਿੱਚ ਕੀ ਬਾਕੀ ਪਾਰਟੀਆਂ ਵਾਂਗੂ ਆਮ ਆਦਮੀ ਪਾਰਟੀ ਹੈ ਜਿਹੜੀ, ਉਹ ਆਪਣੇ ਵਾਅਦੇ ਤੇ ਖਰਾ ਖਰਾ ਉਤਰਦੀ ਹੈ ਜਾਂ ਨਹੀਂ।
ਸਰ, ਇਹ ਬਹੁਤ ਵੱਡਾ ਦਿਨ ਹੈ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਸ਼ਹੀਦਾਂ ਦੀ ਧਰਤੀ ਜੋ ਹੈ, ਉੱਥੇ ਖੰਨਾ ਜਿਹੜਾ ਵਿਧਾਨ ਸਭਾ, ਉੱਥੇ ਇਹ ਰੈਲੀ ਹੋਣ ਜਾ ਰਹੀ ਹੈ। ਇਹ ਰੈਲੀ ਮਹਾ ਰੈਲੀ ਹੈ, ਬਹੁਤ ਵੱਡੀ ਰੈਲੀ ਹੋਣ ਜਾ ਰਹੀ ਹੈ ਔਰ ਇਹ ਬੜੀ ਫੈਸਲਾਕੁਨ ਰੈਲੀ ਹੋਊਗੀ। ਤੇ ਇਸ ਰੈਲੀ ਦੇ ਵਿੱਚ ਸਾਡੇ ਬਹੁਤ ਪਰਮ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਸੰਸਥਾਪਕ, ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਪੰਜਾਬ ਦੀ ਧੜਕਣ, ਲੋਕਾਂ ਦਾ ਮਾਨ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਉਹ ਵੀ ਪਹੁੰਚ ਰਹੇ ਨੇ। ਔਰ ਦੋਏ ਮੁੱਖ ਮੰਤਰੀ ਸਾਹਿਬਾਨਾਂ ਦਾ ਖੰਨਾ ਵਿਖੇ ਆਉਣਾ ਇਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ। ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ। ਔਰ ਇਸ ਧਰਤੀ ਦੇ ਉੱਤੋਂ, ਜਿੱਥੇ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਵਜੋਂ ਜਾਣਿਆ ਜਾਂਦਾ, ਇਸੇ ਧਰਤੀ ਦੇ ਉੱਤੋਂ ਉਸ ਦਿਨ ਮੁੱਖ ਮੰਤਰੀ ਸਾਹਿਬ ਬਹੁਤ ਵੱਡਾ ਐਲਾਨ ਕਰਨਗੇ ਜੋ ਪੰਜਾਬ ਦੇ ਹਿੱਤ ਲਈ ਹੋਊਗਾ। ਔਰ ਬੜੀ ਆਸ ਤੇ ਉਮੀਦ ਕਰਦੇ ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਸਾਰਿਆਂ ਨੂੰ ਇੱਕ ਵਾਰੋਂ ਹੱਥ ਜੋੜ ਕੇ ਬੇਨਤੀ ਵੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਰੈਲੀ ਦੇ ਵਿੱਚ ਪਹੁੰਚੋ ਔਰ ਆਪਣੇ ਮਹਿਬੂਬ ਨੇਤਾਵਾਂ ਦੇ ਵਿਚਾਰ ਵੀ ਸੁਣੋ ਔਰ ਪੰਜਾਬ ਲਈ ਆਪਣਾ ਆਉਣ ਵਾਲੇ ਸਮੇਂ 'ਚ ਕੀ ਸੋਚ ਹੈ, ਪੰਜਾਬ ਦੇ ਲਈ ਸਾਡਾ ਕੀ ਵਿਜ਼ਨ ਹੈ ਔਰ ਪੰਜਾਬ ਦੇ ਯੂਥ ਲਈ, ਪੰਜਾਬ ਦੀ ਕਿਸਾਨੀ ਲਈ, ਜਵਾਨੀ ਲਈ, ਪੰਜਾਬ ਦੇ ਸਾਡੇ ਬਜ਼ੁਰਗਾਂ ਲਈ, ਹੋਰ ਸਾਰਿਆਂ ਲਈ, ਪੰਜਾਬ ਦੇ ਲਈ ਆਪਾਂ ਕੀ ਇੱਕ ਆਉਣ ਵਾਲੇ ਸਮੇਂ 'ਚ ਵੱਡੇ ਫੈਸਲੇ ਲੈਣੇ ਨੇ, ਉਹ ਸਾਰੇ ਉਸ ਦਿਨ ਮੁੱਖ ਮੰਤਰੀ ਸਾਹਿਬ ਆਪਣੀ ਸਪੀਚ ਦੇ ਵਿੱਚ ਸਾਰਾ ਕੁਝ ਦੱਸਣਗੇ।
ਐਮਐਲਏ ਸਾਹਿਬ, ਜਿਵੇਂ ਨੂੰ ਕਹਿ ਦਈਏ ਕਿ ਦੋ ਥੰਮ, ਪੰਜਾਬ ਦੇ ਬੜੇ ਦੋ ਥੰਮ ਖੰਨੇ ਦੇ ਵਿੱਚ ਆ ਰਹੇ ਨੇ, ਖੰਨੇ ਨੂੰ ਜ਼ਿਲ੍ਹਾ ਬਣਾਉਣ ਦੀ ਜਿਹੜੀ ਹੈ ਕਿ ਉਧਰ ਅਨਾਉਂਸਮੈਂਟ ਹੋਊਗੀ?
ਹਾਂਜੀ ਹਾਂਜੀ ਹਾਂਜੀ। ਦੇਖੋ, ਜ਼ਿਲ੍ਹਾ ਬਣਾਉਣ ਦੀ ਅਨਾਉਂਸਮੈਂਟ ਤਾਂ ਨਹੀਂ ਮੈਂ ਕਹਿ ਸਕਦਾ। ਦੇਖੋ, ਕਦੇ ਜ਼ਿੰਦਗੀ ਦੇ ਵਿੱਚ ਗਲਤ ਕਮਿਟਮੈਂਟ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹ ਜ਼ਿਲ੍ਹਾ ਬਣਾਉਣਾ ਕੋਈ ਮਤਲਬ ਮੈਂ ਕਹੂੰਗਾ ਗੁੱਡੇ ਗੁੱਡੀ ਦਾ ਖੇਲ ਨਹੀਂ। ਉਹਦੇ ਲਈ ਇੱਕ ਪ੍ਰੋਪਰ ਪ੍ਰੋਟੋਕਾਲ ਹੈ ਤੇ ਉਹ ਪ੍ਰੋਟੋਕਾਲ ਵਾਲਾ ਪ੍ਰੋਸੀਜਰ ਮੈਂ ਆਲਰੇਡੀ ਅਡਾਪਟ ਕੀਤਾ ਹੋਇਆ। ਮੈਂ ਤਾਂ ਇਹ ਮੁੱਦਾ ਵਿਧਾਨ ਸਭਾ 'ਚ ਵੀ ਚੱਕਿਆ ਸੀਗਾ ਵੀ ਖੰਨੇ ਨੂੰ ਜ਼ਿਲ੍ਹਾ ਬਣਾਓ, ਤੇ ਉਹਦੇ ਲਈ ਜੋ ਇੱਕ ਮਤਲਬ ਕਿ ਕਿੰਨੇ ਸਕੁਏਅਰ ਕਿਲੋਮੀਟਰ ਦਾ ਏਰੀਆ ਚਾਹੀਦਾ, ਉਹਦੀ ਮੈਪਿੰਗ, ਕਿੰਨੀ ਆਬਾਦੀ ਚਾਹੀਦੀ ਹੈ ਉਹਦੀ ਮੈਪਿੰਗ, ਫਿਰ ਉਸ ਤੋਂ ਇਲਾਵਾ ਜਿਹੜਾ ਉਰੇ ਮਤਲਬ ਏਰੀਏ ਦੇ ਵਿੱਚ ਉਹਦਾ ਇੱਕ ਪ੍ਰਸ਼ਾਸਨ ਦਾ ਬੜਾ ਕੰਪਲੈਕਸ ਬਣਨਾ, ਇਹ ਸਾਰੀਆਂ ਚੀਜ਼ਾਂ। ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਜ਼ਿਲ੍ਹੇ ਦੀ ਮੰਗ ਹੈ, ਉਹ ਅੱਜ ਤੱਕ ਇਹ ਕਾਗਜ਼ਾਂ ਦੇ ਵਿੱਚ ਬਾਕੀ ਵਿਰੋਧੀ ਕਹਿੰਦੇ ਰਹੇ ਜੀ ਜ਼ਿਲ੍ਹਾ ਬਣਾਵਾਂਗੇ ਨਾ, ਤਾਂ ਕਦੇ ਚੱਕੀ ਹੈ ਨਹੀਂ, ਕਦੇ ਔਨ ਰਿਕਾਰਡ ਵੀ ਆਈ ਹੈ ਨਹੀਂ। ਇਸ ਗੱਲ ਦਾ ਤਾਂ ਪ੍ਰਤੱਖ ਪ੍ਰਮਾਣ ਮੰਤਰੀ ਸਾਹਿਬ ਨੇ, ਰੈਵਨਿਊ ਮਿਨਿਸਟਰ ਸਾਹਿਬ ਨੇ ਉਸ ਦਿਨ ਵਿਧਾਨ ਸਭਾ 'ਚ ਬੋਲ ਕੇ ਦੱਸਤਾ ਕਿ ਸਾਡੇ ਕੋਲ ਤਾਂ ਅੱਜ ਤੱਕ ਕੋਈ ਤਜਵੀਜ਼ ਵੀ ਨਹੀਂ ਸੀ ਆਈ। ਇਹ ਪਹਿਲੀ ਵਾਰ ਜੇ ਕੋਈ ਤਜਵੀਜ਼ ਜ਼ਿਲ੍ਹੇ ਨੂੰ ਬਣਾਉਣ ਦੀ ਆਈ ਸੀ, ਇਹ ਮੈਂ ਲੈ ਕੇ ਆਇਆ ਸੀਗਾ ਵਿਧਾਨ ਸਭਾ ਦੇ ਵਿੱਚ। ਔਰ ਇਹ ਮੇਰਾ ਜਿਹੜਾ ਪ੍ਰੋਸੈਸ ਹੈ, ਇੱਕ ਅਲੱਗ ਪ੍ਰੋਸੈਸ ਹੈ ਜਿਹੜਾ ਪੈਰਲਲ ਚੱਲ ਰਿਹਾ। ਪਰ ਉਸ ਦਿਨ ਹਾਂ, ਇੰਨੀ ਗੱਲ ਜ਼ਰੂਰ ਆ, ਅਸੀਂ ਬੇਨਤੀ ਜ਼ਰੂਰ ਕਰਾਂਗੇ ਮੁੱਖ ਮੰਤਰੀ ਸਾਹਿਬ ਨੂੰ ਕਿ ਸਾਡਾ ਖੰਨਾ ਜਿਹੜਾ ਇਹ ਬੜੀ ਪ੍ਰੋਮੀਨੈਂਟ ਜਗ੍ਹਾ ਦੇ ਉੱਤੇ ਹੈ, ਤੇ ਵੀ ਤੁਸੀਂ ਸਾਡੇ ਖੰਨੇ ਦੇ ਬਾਰੇ 'ਚ ਆਉਣ ਵਾਲੇ ਸਮੇਂ 'ਚ ਚਾਹੇ ਸਾਨੂੰ ਉਰੇ ਕੋਈ ਬਹੁਤ ਵੱਡਾ ਕੋਈ ਇੱਕ ਕਾਲਜ ਦੇ ਦਿਓ, ਚਾਹੇ ਆਉਣ ਵਾਲੇ ਸਮੇਂ ਦੇ ਵਿੱਚ ਉਰੇ ਕੋਈ ਬਹੁਤ ਵੱਡਾ ਸਾਡੇ ਉਰੇ ਕੋਈ ਹਸਪੀਟਲ ਦੇ ਦਿਓ, ਚਾਹੇ ਕੋਈ ਹੋਰ ਪ੍ਰੋਜੈਕਟ ਦੇ ਦਿਓ, ਮੈਂ ਆਪਣੀ ਜਿਹੜੀ ਇਹ ਮੰਗ ਹੈ ਇਹ ਬੜਾ ਜਿਹਨੂੰ ਕਹਿ ਲਓ ਵੀ ਤਰੀਕੇਵਾਰ ਮੈਂ ਮੁੱਖ ਮੰਤਰੀ ਸਾਹਿਬ ਦੇ ਅੱਗੇ ਜ਼ਰੂਰ ਰੱਖੂੰਗਾ।
ਐਮਐਲਏ ਸਾਹਿਬ, ਇੱਕ ਹੋਰ ਹੈ, ਜਿਵੇਂ ਮੰਡੀ ਦੇ ਵਿੱਚ ਜਿਹੜੀ ਹੈ ਵਿਸ਼ਾਲ ਰੈਲੀ ਹੋ ਰਹੀ ਹੈ, ਏਸ਼ੀਆ ਦੀ ਸਭ ਤੋਂ ਬੜੀ ਮੰਡੀ ਹੈ, ਕੀ ਮੰਡੀ ਦਾ ਵੀ ਨਵੀਂਕਰਨ ਦਾ ਕੁਝ ਐਸਾ ਕੋਈ ਅਨਾਉਂਸਮੈਂਟ ਹੋਣ ਦੀ ਸੰਭਾਵਨਾ?
ਹਾਂਜੀ, ਹੋਪ ਸੋ। ਦੇਖੋ, ਵੱਡੀ ਗੱਲ ਇਹ ਹੈ, ਅਸੀਂ ਤਾਂ ਚਾਹਾਂਗੇ ਕਿ ਵੱਧ ਤੋਂ ਵੱਧ ਅਸੀਂ ਆਪਣੇ ਖੰਨੇ ਲਈ ਕੁਝ ਵਧੀਆ ਕਰਵਾ ਲਈਏ। ਔਰ ਮੈਨੂੰ ਇੰਨਾ ਵੀ ਮਾਣ ਹੈ ਕਿ ਇਹ ਪਹਿਲੇ ਮੁੱਖ ਮੰਤਰੀ ਹੋਣਗੇ ਜਿਨ੍ਹਾਂ ਤੱਕ ਇੰਨੀ ਈਜ਼ੀ ਅਪਰੋਚ ਹੈ ਤੇ ਜਿਨ੍ਹਾਂ ਤੱਕ ਆਪਾਂ ਆਪਣੇ ਜਿਹੜੇ ਦਿਲ ਦੀਆਂ ਗੱਲਾਂ ਨੇ ਉਹ ਕਰ ਸਕਦੇ ਹਾਂ। ਸੋ ਆਪਾਂ ਕੋਈ ਗੱਲ ਨਹੀਂ ਜੀ, ਇਹ ਕੋਈ ਇਹ ਨਾ ਸੋਚੋ, ਇਹ ਇਸ ਤਰ੍ਹਾਂ ਦਾ ਆਪਾਂ ਇੱਕ ਸਿਨੈਰੀਓ ਨਾ ਬਣਾਓ ਕਿ ਜੇ ਮੁੱਖ ਮੰਤਰੀ ਸਾਹਿਬ ਖੰਨੇ ਆ ਰਹੇ ਆ ਤਾਂ ਉਸੇ ਦਿਨ ਹੀ ਕੁਝ ਮਿਲੂਗਾ। ਮੁੱਖ ਮੰਤਰੀ ਸਾਹਿਬ ਤਾਂ ਹਮੇਸ਼ਾ ਪੂਰੇ ਪੰਜਾਬ ਲਈ ਅਵੇਲੇਬਲ ਨੇ। ਔਰ ਜਿੱਥੇ ਤੱਕ ਗੱਲ ਰਹੀ ਖੰਨਾ ਦੀ, ਖੰਨਾ ਲਈ ਮੈਂ ਆਲਰੇਡੀ ਬਹੁਤ ਆਪਣੇ ਆਪ ਦੇ ਵਿੱਚ ਇੱਕ ਉਪਰਾਲੇ ਕਰਨ ਲੱਗਿਆ ਹੋਇਆ, ਔਰ ਜੋ ਜੋ ਮੁੱਖ ਮੰਤਰੀ ਸਾਹਿਬ ਤੋਂ ਆਮ ਵੀ ਮੰਗਾਂਗੇ ਅਸੀਂ ਖੰਨਾ ਲਈ, ਆਪਾਂ ਉਹ ਲਿਆਈ ਜਾਵਾਂਗੇ, ਚਿੰਤਾ ਨਾ ਕਰੋ। ਮੈਂ ਤੁਹਾਨੂੰ ਇਹ ਪ੍ਰੋਮਿਸ ਕਰਦਾ ਕਿ ਖੰਨੇ ਲਈ ਆਉਣ ਵਾਲੇ ਸਮੇਂ 'ਚ ਆਪਾਂ ਬਹੁਤ ਕੁਝ ਵੱਡਾ ਹੀ ਕਰਾਂਗੇ, ਇਸ ਗੱਲ ਤੋਂ ਤੁਸੀਂ ਨਿਸ਼ਚਿੰਤ ਹੋ ਜਾਓ। ਬਾਕੀ ਮੈਂ ਇੱਕ ਗੱਲ ਹੋਰ ਕਹਿਣਾ, ਦੇਖੋ ਮੈਂ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਮੈਨੂੰ ਬਤੌਰ ਵਾਈਸ ਪ੍ਰਧਾਨ ਦੀ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ। ਸੋ ਮੈਂ ਇੱਕ ਉਰੋਂ ਗੱਲ ਕਹਿਣੀ ਚਾਹੁੰਦਾ, ਆਪਾਂ ਖੰਨੇ ਦੀ ਬਜਾਏ ਆਪਾਂ ਪੂਰੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਮੈਂ ਸਮਸਤ ਪੰਜਾਬ ਦੇ ਲਈ ਉਹ ਮਤਲਬ ਕਿ ਜੋ ਡਿਵਲਪਮੈਂਟ ਅਸੀਂ ਕਰਨ ਲੱਗੇ ਹੋਏ ਹਾਂ, ਇੱਕ ਆਪਣੇ ਆਪ 'ਚ ਮਾਣ ਮੱਤਾ ਜਾਣੀ ਕਿ ਕਦੇ ਕਦਮ ਹੈ। ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਪੂਰੇ ਸਮਸਤ ਜਿਹੜੇ ਨਾਲ ਦੇ ਵੀ ਸਾਰੇ ਸਾਡੇ ਜ਼ਿਲ੍ਹੇ ਨੇ, ਉਹਨਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਰੈਲੀ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਰਿਆਂ ਨੇ ਪਹੁੰਚਣਾ ਔਰ ਸਾਰਿਆਂ ਦੀ ਗੱਲ ਰੱਖਾਂਗੇ ਜੀ ਆਪਾਂ, not only Khanna, ਸਾਰੇ ਹਲਕਿਆਂ ਦੀ ਗੱਲ ਰੱਖਾਂਗੇ ਤਾਂ ਜੋ ਆਪਣਾ ਇਹਦੇ ਤੋਂ ਆਪਾਂ ਰੈਲੀ ਤੋਂ ਕੋਈ ਵੱਡਾ ਲਾਹਾ ਲੈ।
ਕਿੰਨਾ ਕਿੰਨਾ ਕੁ ਮੰਨਦੇ ਹੋ, ਕਿੰਨੀ ਗੈਦਰਿੰਗ ਜਿਹੜੀ ਅਸੀਂ ਮੰਨਦੇ ਹੋ ਕਿ ਪੰਜਾਬ ਦੇ ਵਿੱਚ?
ਦੇਖੋ, ਗੈਦਰਿੰਗ ਰੈਲੀ ਦੀ ਤੁਸੀਂ ਇਹ ਸੋਚ ਲਓ ਬਈ ਕੋਈ ਹਿਸਾਬ ਹੀ ਹੈ ਨਹੀਂ, ਕੋਈ ਹਿਸਾਬ। ਰੈਲੀ ਮੈਂ ਮੂੰਹੋਂ ਬੋਲ ਕੇ ਦੱਸਦਾ ਇੰਨੀ ਹੋਊਗੀ, ਉਸ ਦਿਨ ਉਰੇ ਇੰਨੀ ਗੱਲ ਜ਼ਰੂਰ ਕਹਿ ਦਿੰਦਾ ਕਿ ਤਿਲ ਸਿੱਟਣ ਜੋਗੀ ਜਗ੍ਹਾ ਨਹੀਂ ਹੋਊਗੀ। ਉਸ ਦਿਨ ਇਹ ਰੈਲੀ ਫੈਸਲਾ ਕੁੰਨ ਰੈਲੀ ਹੋਊਗੀ ਕਿ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਦੀਆਂ ਇਲੈਕਸ਼ਨਾਂ ਹੋਣਗੀਆਂ, ਉਹਦੇ ਵਿੱਚ ਜਿਹੜੇ ਵਿਰੋਧੀ ਨੇ ਇਹਨਾਂ ਦਾ ਸੁਪੜਾ ਸਾਫ਼ ਕਰ ਦਿਆਂਗੇ।
ਮਤਲਬ ਬਿਗਲਾ ਜਿਹੜਾ ਬਿਗਲ ਹੈ ਉਸਨੇ ਵਜਾਉਣ ਜਾ ਰਹੇ ਹੋ ਫਿਰ ਇਹ ਜਿਹੜੀ ਆ?
ਦੇਖੋ ਜੀ, ਗੱਲ ਇਹ ਹੈ ਵੀ ਜਦੋਂ ਇਲੈਕਸ਼ਨਸ ਆਉਂਦੀਆਂ, ਹਰੇਕ ਪੋਲੀਟੀਕਲ ਪਾਰਟੀ ਨੇ ਆਪਣਾ ਆਪਣਾ ਪ੍ਰਚਾਰ ਕਰਨਾ ਹੁੰਦਾ। ਅਸੀਂ ਕੰਮ ਕੀਤਾ ਜੀ, ਅਸੀਂ ਗੱਲਾਂ ਨਹੀਂ ਮਾਰੀਆਂ, ਅਸੀਂ ਪੰਜਾਬ ਲਈ ਕੰਮ ਕੀਤਾ। ਸੋ ਜਿਹੜਾ ਪੰਜਾਬ ਲਈ ਕੰਮ ਕੀਤਾ, ਅਸੀਂ ਤਾਂ ਲੋਕਾਂ ਦੇ ਵਿੱਚ ਆਪਣੇ ਕੰਮਾਂ ਦੀ ਰਿਪੋਰਟ ਲੈ ਕੇ ਜਾਵਾਂਗੇ ਔਰ ਫੇਰ ਇੱਕ ਵਾਰ ਤੋਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਔਰ ਝੋਲੀ ਅੱਡ ਕੇ ਇੱਕ ਇੱਕ ਵੋਟ ਮੰਗਾਂਗੇ ਔਰ ਬੜੀ ਪੂਰਨ ਆਸ ਹੈ ਕਿ ਲੋਕ ਇਸੇ ਤਰੀਕੇ ਨਾਲ ਸਾਡੇ ਸਿਰ ਦੇ ਉੱਤੇ ਆਸ਼ੀਰਵਾਦ ਦੇਣਗੇ।
ਇਹ ਇੱਕ ਸਟੇਟ ਲੈਵਲ ਫੰਕਸ਼ਨ ਹੈ ਪੰਜਾਬ ਸਰਕਾਰ ਵੱਲੋਂ ਤੇ ਇੱਥੇ ਕਾਫੀ ਇਕੱਠ ਦੀ ਸੰਭਾਵਨਾ ਹੈਗੀ ਹੈ। ਸੋ ਉਸ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਾਰੇ ਇੱਥੇ ਜੋ ਵੀ ਮੁਕੰਮਲ ਇੰਤਜ਼ਾਮ ਹੈਗੇ ਆ ਕਿ ਪਬਲਿਕ ਨੂੰ ਕੋਈ ਦਿੱਕਤ ਨਾ ਆਵੇ, ਉਹ ਸਾਰੇ ਅਸੀਂ ਕਰਵਾ ਰਹੇ ਹਾਂ।
ਮੈਡਮ, ਜਿਹੜੇ ਪ੍ਰਬੰਧ ਨੇ ਜੀ, ਉਹ ਕੁਝ ਟ੍ਰੈਫਿਕ ਨੂੰ ਲੈ ਕੇ ਵੀ ਚੇਂਜ ਕੀਤਾ ਗਿਆ?
ਜੀ, ਇਨਫੈਕਟ ਅਸੀਂ ਟ੍ਰੈਫਿਕ ਦੀ ਅਗਰ ਇਨਫੈਕਟ ਦਾ ਹੋਲ ਪੁਆਇੰਟ ਆਪਾਂ ਯੂਜੂਅਲੀ ਇਹਨਾਂ ਫੰਕਸ਼ਨ ਦੇ ਵਿੱਚ ਕੀ ਕਰਾਂਗੇ ਕਿ ਜੇਕਰ ਕੋਈ ਵੀ ਡਾਈਵਰਜਨ ਰੂਟ ਹੈਗੀ ਹੈ ਤਾਂ ਕਿਸੇ ਸਿਟੀਜ਼ਨ ਨੂੰ ਕੋਈ ਦਿੱਕਤ ਨਾ ਆਵੇ। ਅਸੀਂ ਇੱਕ ਦਿਨ ਪਹਿਲਾਂ ਹੀ 9 ਤਰੀਕ ਦੇ ਅਖਬਾਰ ਦੇ ਵਿੱਚ ਤੇ ਮੀਡੀਆ ਚੈਨਲਸ ਤੁਹਾਡੇ ਰਾਹੀਂ ਵੀ ਅਸੀਂ ਡਾਈਵਰਜਨ ਪਲਾਨਸ ਸ਼ੇਅਰ ਕਰ ਦਾਂਗੇ, ਸੋ that ਕਿਸੇ ਨੂੰ ਟ੍ਰੈਫਿਕ ਦੀ ਸਮੱਸਿਆ ਨਾ ਆਵੇ। ਉਹ ਸਾਡਾ ਇੱਕ ਪ੍ਰਾਇਓਰਿਟੀ ਏਰੀਆ ਹੈ।
ਕੈਮਰਾਮੈਨ ਕੁਲਵਿੰਦਰ ਸਿੰਘ ਬੇਦੀ ਦੇ ਨਾਲ ਮੈਂ ਕੇਵਲ ਕ੍ਰਿਸ਼ਨ, ਖੰਨੇ ਤੋਂ।